ਜਾਣੀ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਛੋਟੀ ਛੋਟੀਆਂ ਛੇਲੀਆਂ ਪਾਲੇ ਜੇ ਘਰੇ ਰੱਖਣੀਆਂ, ਜੇ ਬੜੀ ਬੱਕਰੀ ਕਹੋ ਬੜੀ ਨਹੀਂ ਰਹਿਣੀ ਘਰ 'ਚ।
ਅੱਛਾ।
ਜਿਹੜੀ ਬਾਹਰ ਚੁਗਦੀ ਹੈ ਨਾ, ਇਹ ਘਰ 'ਚ ਨਹੀਂ ਰਹਿਣੀ।
ਹੂੰ
ਇਹਦੇ ਛੇਲੇ ਵੀ ਵਿਕ ਜਾਂਦੇ ਆ, ਦੁੱਧ ਵੀ ਵਿਕ ਜਾਂਦਾ, ਛੇਲੀਆਂ ਜਿਹੜੀਆਂ ਛੋਟੀਆਂ ਉਹ ਵੀ ਵਿਕ ਜਾਂਦੀ, ਬੱਕਰੀ ਵੀ ਵਿਕ ਜਾਂਦੀ ਆ।
ਹੂੰ ਹੂੰ।
ਘੱਟੋ ਘੱਟ ਜੀ ਛੇ ਹਜ਼ਾਰ ਤੋਂ ਘੱਟ ਨਹੀਂ ਮਿਲਦੀ। ਤੀਹ ਹਜ਼ਾਰ ਦੀ ਬੱਕਰੀ ਹੈ ਇੱਕ ਹੁਣ ਇਸ ਟਾਈਮ।
ਇਸ ਵੇਲੇ?
ਹਾਂ, ਦੇਖੋ ਆਹ ਕੰਨ ਲੰਬੇ ਤੇ ਆਹ ਨਕੌੜਾ ਬਾਹਰ ਆ।
ਹਾਂ। ਅੱਛਾ, ਨਕੌੜ ਆ, ਨੱਕ ਏਦਾਂ ਬਾਹਰ ਨੂੰ ਜਾਈਦਾ ਇਵੇਂ ਬਾਹਰ ਨੂੰ।
ਹਾਂਜੀ, ਬਾਹਰ ਨੂੰ। ਹਾਂਜੀ।
ਅੱਛਾ ਜੀ।
ਤਾਂ ਇਹ ਜਿਹੜੀਆਂ ਬਾਹਰ ਚੁਗਦੀਆਂ ਨੇ ਨਾ, ਇਹ ਠੀਕ ਨੇ।
ਹਾਂ,
ਜਿਹੜਾ ਘਰ ਖੜਾ ਪਸ਼ੂ, ਹੁਣ ਘਰੇ ਪੱਠੇ ਪਾਉਂਦੇ ਆਪਾਂ, ਪੱਠੇ ਪਾਉਂਦੇ ਨੇ, ਉਹਦਾ ਕੋਈ ਫਾਇਦਾ ਨਹੀਂ।
ਹਾਂ,
ਪਾਉਣ ਨੂੰ ਤਾਂ ਦਾਣੇ ਪਾਈ ਚਲੋ, ਛੋਲੇ ਪਾਈ ਚਲੋ, ਮਸਰ ਪਾ ਲਓ। ਜਿਹੜੇ ਮਸਰ ਆ ਨਾ, ਜੇ ਕਿਤੇ ਇਹ ਬੱਕਰੀ ਨੂੰ ਪੈਂਦੇ ਰਹਿਣ, ਮਸਰਾਂ ਨਾਲ ਦੁੱਧ ਮੱਝਾਂ ਵੀ ਬਹੁਤ ਦਿੰਦੀਆਂ ਨੇ, ਬੱਕਰੀਆਂ ਵੀ ਦਿੰਦੀਆਂ।
ਹੂੰ ਹੂੰ।
ਜ਼ਮੀਨ ਦੇ ਨੌ ਖੇਤ ਬਣਾਏ ਵਾ ਅਸੀਂ, ਨੌ ਖੇਤ ਸਰਦਾਰ ਬਾਬੂ ਜੀ ਇਹਨਾਂ ਦੇ ਸਿਰ ਤੇ ਬਣਾਇਆ ਸਾਡੇ ਬਾਬੇ ਨੇ। ਅੱਜ ਕੱਲ੍ਹ ਮਾਲਾ ਥਾਣੇ ਲਿਆ ਨੌ ਖੇਤ ਜ਼ਮੀਨ ਤੇ ਲਾਇਆ ਵਾ।
ਇਹ ਆ ਬਾਪੂ ਗੁਰਮੀਤ ਸਿੰਘ ਹੁਣੀ ਤੇ ਬਜ਼ੁਰਗਾਂ ਦੇ ਕੋਲ ਮੈਂ ਇਹਨਾਂ ਕੋਲ ਖੜਾ ਹੋਇਆ। ਇੱਥੇ ਅਸੀਂ ਨਾ ਲੰਘਦੇ ਪਏ ਹਾਂ ਤੇ ਮੈਂ ਇਹਨਾਂ ਨੂੰ ਦੇਖਿਆ ਵੀ ਇਹ ਆਪਣੀਆਂ ਬੱਕਰੀਆਂ ਚਾਰ ਰਹੇ ਨੇ। ਬਾਪੂ, ਆ ਸਾਰੀਆਂ ਬੱਕਰੀਆਂ ਆਪਣੀਆਂ?
ਆਪਣੀਆਂ ਹੀ ਆ।
ਕਿੰਨੀਆਂ ਜੀ ਇਹ ਟੋਟਲ?
ਇਹ ਹੋਣੀਆਂ ਹੀ ਆ ਚਾਲੀ ਕੁ ਨਗ ਨੇ ਦੋਨਾਂ ਦੇ।
ਕਿੰਨੀਆਂ ਕੁ ਪੀੜ੍ਹੀਆਂ ਤੋਂ ਤੁਸੀਂ ਬੱਕਰੀਆਂ ਰੱਖ ਰਹੇ, ਪਤਾ ਕੁਛ ਯਾਦ ਹੈ?
ਬੱਕਰੀਆਂ ਤਾਂ ਪਹਿਲਾਂ ਤੋਂ ਰੱਖਦੇ ਨੇ।
ਹੂੰ।
ਪਹਿਲਾਂ ਸਾਡਾ ਪਿੰਡ ਤਾਂ ਲੁਧਿਆਣੇ ਕੰਨੀ ਆ, ਅਸੀਂ ਉੱਧਰ ਵੀ ਬੱਕਰੀਆਂ ਰੱਖਦੇ ਸੀ, ਇੱਥੇ ਆ ਕੇ ਵੀ ਬੱਕਰੀਆਂ ਰੱਖੀਆਂ।
ਲੁਧਿਆਣੇ ਕਿਹੜਾ ਪਿੰਡ ਹੈ ਵੈਸੇ?
ਰਾਏਪੁਰ ਕਿਲ੍ਹਾ ਡੇਹਲੋਂ ਕੋਲੇ।
ਅੱਛਾ, ਠੀਕ ਹੈ, ਉਧਰੋਂ ਆ ਤੁਸੀਂ ਵੈਸੇ।
ਹਾਂਜੀ ਹਾਂਜੀ
ਠੀਕ ਹੈ, ਫਿਰ ਇੱਧਰ ਆ ਗਿਆ।
ਹਾਂਜੀ। ਇੱਥੇ ਸਾਡੇ ਇੱਥੇ ਮਾਸੀ ਸੀ।
ਇੱਥੇ ਹੁਣ ਤੁਹਾਡਾ ਉਹ ਪੱਲੀ ਉੱਚੀ ਆ ਪਿੰਡ, ਪੱਲੀ ਉੱਚੀ ਨਵੇਂ ਸ਼ਹਿਰ 'ਚ ਪੈਂਦਾ ਪਿੰਡ।
ਹਾਂਜੀ, ਹਾਂ, ਨਵੇਂ ਸ਼ਹਿਰ 'ਚ।
ਹਾਂ, ਇਹ ਤਕਰੀਬਨ ਜਿਹੜੀ ਬੰਗਿਆਂ ਤੋਂ ਗੜ੍ਹਸ਼ੰਕਰ ਨੂੰ ਸੜਕ ਆ ਨਾ, ਉਹਦੇ ਤੇ ਆ ਇਹ। ਇਹ ਬਾਪੂ, ਹੁਣ ਲੋਕੀ ਰੱਖਦੇ ਨੇ ਬੱਕਰੀਆਂ?
ਬਹੁਤ ਬਹੁਤ ਇਹਨਾਂ 'ਚ ਆਮਦਨ ਹੈਗੀ ਹੁਣ।
ਆਮਦਨ ਹੁਣ ਹੈਗੀ ਆ?
ਹਾਂਜੀ, ਪਹਿਲਾਂ ਨਹੀਂ ਸੀ।
ਜਿਹੜਾ ਆਮ ਬੱਕਰੀ ਪਾਲਣ ਵਾਲਾ, ਆਜੋ ਮਾੜਾ ਜਿਹਾ, ਜਿਹੜਾ ਆਮ ਬੱਕਰੀ ਪਾਲਣ ਵਾਲਾ ਆ ਤੁਹਾਡੇ ਵਰਗਾ, ਜਿਹੜਾ ਘਰਾਂ 'ਚ ਬੱਕਰੀਆਂ ਪਾਲਦੇ ਆ, ਉਹਨਾਂ ਨੂੰ ਆਮਦਨ ਹੈ ਚੰਗੀ?
ਹਾਂਜੀ ਹਾਂਜੀ। ਜਿਹੜਾ ਘਰਾਂ 'ਚ ਪਾਲਦਾ ਨਾ ਬੱਕਰੀ, ਜਾਂ ਤਾਂ ਲਵੇ ਘਰੇਲੂ, ਜਿਵੇਂ ਪੱਠਾਂ ਛੋਟੀਆਂ ਨੇ, ਘਰੇਲੂ ਲੈ ਕੇ ਰੱਖੇ ਉਹਨਾਂ ਨੂੰ।
ਹਾਂ, ਉਹ ਕਿੱਦਾਂ ਦੀ ਆ? ਦਿਖਾ ਤਾਂ ਮੈਨੂੰ ਮਾੜਾ ਜਿਹਾ। ਇਹਨਾਂ 'ਚ ਹੈ ਕੋਈ ਆਹ ਵਾਲੀਆਂ?
ਆ ਦਿਖਾ, ਨਿੱਕ ਨਿੱਕੀਆਂ ਫਿਰਦੀਆਂ ਜੀ। ਹਾਂਜੀ, ਇਹ ਆ ਦੇਖੋ, ਆ ਨਿੱਕ ਨਿੱਕੀਆਂ ਸਾਰੀਆਂ ਫਿਰਦੀਆਂ, ਇਹ ਰੱਖੋ ਘਰਾਂ ਦੇ ਵਿੱਚ।
ਸਿੰਮੇ ਦਿਖਾ ਓਏ। ਇਹ ਇਹਨਾਂ ਨੂੰ ਕੀ ਕਹਿੰਦੇ ਨੇ?
ਹਾਂਜੀ,
ਇਹਨਾਂ ਨੂੰ ਕੀ, ਕਿਹੜੀ ਕਿਹੜੀ ਬੱਕਰੀ ਕਹਿੰਦੇ ਇਹਨੂੰ?
ਸਾਨੂੰ ਇੰਨਾ ਨਹੀਂ ਜੀ ਪਤਾ, ਅਸੀਂ ਤਾਂ ਪਹਿਲਾਂ ਤੋਂ ਰੱਖਦੇ ਹਾਂ, ਸਾਨੂੰ ਇਹ ਨਹੀਂ ਪਤਾ।
ਓਕੇ ਓਕੇ।
ਅਸੀਂ ਰੱਖੀਆਂ ਹੋਈਆਂ ਚੰਗੀਆਂ ਬੱਕਰੀਆਂ ਰੱਖੀਆਂ, ਮਾੜੀ ਹੈ ਨਹੀਂ ਸਾਡੇ ਕੋਲ।
ਅੱਛਾ ਜੀ।
ਜਾਣੀ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਛੋਟੀ ਛੋਟੀਆਂ ਛੇਲੀਆਂ ਪਾਲੇ ਜੇ ਘਰੇ ਰੱਖਣੀਆਂ, ਜੇ ਬੜੀ ਬੱਕਰੀ ਕਹੋ ਬੜੀ ਨਹੀਂ ਰਹਿਣੀ ਘਰ 'ਚ।
ਅੱਛਾ।
ਜਿਹੜੀ ਬਾਹਰ ਚੁਗਦੀ ਹੈ ਨਾ, ਇਹ ਘਰ 'ਚ ਨਹੀਂ ਰਹਿਣੀ, ਬਾਹਰ ਹੀ ਚੁਗਣੀ ਆ।
ਹੂੰ ਹੂੰ। ਬਾਹਰ ਹੀ ਜਾਊ।
ਹਾਂਜੀ, ਜੇ ਇਹ ਕਹਿਣ ਨਾ ਵੀ ਮੈਂ ਘਰ 'ਚ ਰੱਖ ਨੂੰ ਲਿਜਾ ਕੇ ਬੜੀ, ਇਹ ਨਹੀਂ ਰਹਿਣੀ।
ਹੂੰ, ਨਹੀਂ ਰਹੂਗੇ।
ਇਹ ਵੇਚਣੀ ਪਊ ਹਾਰ ਕੇ।
ਹੂੰ। ਦੁੱਧ ਵੀ ਨਹੀਂ ਦਊ।
ਜੇ ਕਾ ਹੁਣ ਨਾ ਘਰੇ ਦੇਣਾ ਹੀ ਨਹੀਂ ਜੋ ਕੱਖ ਵੀ ਨਹੀਂ, ਇਹ ਬਾਹਰ ਹੀ ਚੁੱਕ ਕੇ ਉਹਦਾ।
ਹੂੰ। ਦੁੱਧ ਦਿੰਦੀਆਂ ਇਹ ਬੱਕਰੀਆਂ ਉਦਾਂ?
ਹਾਂਜੀ ਹਾਂਜੀ, ਸੂਣ ਵਾਲੀਆਂ ਵੀ ਵਿੱਚ ਵਿੱਚ ਹਾਂਜੀ, ਸੂਣ ਵਾਲੀਆਂ ਹੀ ਆ ਸਮਝ ਲਓ ਹੁਣ ਤਾਂ ਸਾਰੀਆਂ।
ਇਹਨਾਂ 'ਚ ਸੂਣ ਵਾਲੀਆਂ ਵੀ ਆ। ਯਾਰ ਆਪਾਂ ਹੁਣ ਆਪਾਂ ਗੱਲ ਕਰੀਏ, ਹੁਣ ਇਹਨਾਂ 'ਚ ਆਮਦਨ ਹੈਗੀ ਆ, ਕਿਹੜੇ ਪੱਖ ਤੋਂ ਆ?
ਹਾਂਜੀ ਹਾਂਜੀ, ਇਹਨਾਂ ਦੇ
ਦੁੱਧ ਵਾਲੇ ਤੋਂ ਜਾਂ ਮੀਟ ਵਾਲੇ ਪੱਖ ਤੋਂ, ਕਿਹੜੇ ਪੱਖ ਤੋਂ ਆਮਦਨ ਹੈ?
ਇਹਨਾਂ ਦੇ ਛੇਲੇ ਵੀ ਵਿਕ ਜਾਂਦੇ ਆ, ਦੁੱਧ ਵੀ ਵਿਕ ਜਾਂਦਾ, ਛੇਲੀਆਂ ਜਿਹੜੀਆਂ ਛੋਟੀਆਂ ਉਹ ਵੀ ਵਿਕ ਜਾਂਦੀ, ਬੱਕਰੀ ਵੀ ਵਿਕ ਜਾਂਦੀ ਆ।
ਹੂੰ ਹੂੰ। ਅੱਛਾ, ਛੇਲੀ ਕਿੰਨੇ ਕੁ ਦੀ ਹੁੰਦੀ ਆ ਛੋਟੀ ਜਿਹੜੀ ਚਾਰ ਪੰਜ ਮਹੀਨੇ ਦੀ ਮੰਨ ਲਓ?
ਛੇਲੀ ਘੱਟੋ ਘੱਟ ਜੀ ਛੇ ਹਜ਼ਾਰ ਤੋਂ ਘੱਟ ਨਹੀਂ ਮਿਲਦੀ। ਤੀਹ ਹਜ਼ਾਰ ਦੀ ਬੱਕਰੀ ਹੈ ਇੱਕ ਹੁਣ ਇਸ ਟਾਈਮ।
ਇਸ ਵੇਲੇ ਤੀਹ ਹਜ਼ਾਰ ਦੀ।
ਹਾਂਜੀ ਹਾਂਜੀ, ਅਸੀਂ ਗਏ ਸੀ ਇੱਥੇ ਲੈਣ ਬੱਕਰੀਆਂ, ਸਾਡੀਆਂ ਬੱਕਰੀਆਂ ਮਰ ਗਈਆਂ ਸੀਗੀਆਂ, ਅਸੀਂ ਫਿਰ ਟੁੱਟਵੀਆਂ ਲਈਆਂ।
ਹੂੰ
ਉਹਨੇ ਜਦ ਮੰਗੇ ਨਾ ਤੀਹ ਤੀਹ ਹਜ਼ਾਰ ਰੁਪਈਆ, ਅਸੀਂ ਬਾੜੇ ਚੋਂ ਬਾਹਰ ਆ ਗਏ।
ਹੂੰ ਹੂੰ।
ਕਹਿੰਦਾ ਤੀਹ ਤੀਹ ਹਜ਼ਾਰ ਲੈਣਾ, ਲੈਣੀਆਂ ਲਓ, ਨਹੀਂ ਲੈਣੀਆਂ ਨਾ ਲਓ।
ਕਿੰਨੀਆਂ ਕੁ ਬੱਕਰੀਆਂ ਨਾਲ ਸ਼ੁਰੂਆਤ ਹੋ ਸਕਦੀ ਆ? ਦੋ ਨਾਲ, ਚੌਂ ਨਾਲ, ਪੰਜਾਂ ਨਾਲ ਜਾਂ ਦਸਾਂ ਨਾਲ? ਕਿੰਨੇ ਕੁ ਲੇਲੇ ਜਾਂ ਛੇਲੇ ਜਿਹੜੇ ਰੱਖਣੇ ਚਾਹੀਦੇ
ਜੇ ਤਾਂ ਜੇ ਤਾਂ ਜੀ ਰੱਖਣੇ ਆ ਫਿਰ ਤਾਂ ਵੀਹ ਬੱਕਰੀਆਂ ਤਾਂ ਚਾਹੀਦੀਆਂ ਘੱਟੋ ਘੱਟ ਜੇ ਰੱਖਣੀਆਂ ਨੇ।
ਜੇ ਰੱਖਣੀਆਂ?
ਹਾਂ, ਜੇ ਰੱਖਣੀਆਂ ਨੇ, ਜੇ ਲੈਣੀਆਂ ਚੱਜ ਦੀਆਂ।
ਹਾਂ, ਵਧੀਆ ਬੱਕਰੀ ਦੀ ਇੱਕ ਕੋਲੋਂ ਸਾਨੂੰ ਪਛਾਣ ਦੱਸ ਸਕਦੇ ਆ? ਕੋਲੋਂ ਮਾੜਾ ਜਿਹਾ ਇਹਦੇ ਪਛਾਣਾ ਦੱਸਿਓ ਮਾੜਾ ਜਿਹਾ। ਆ ਜਾਓ ਲਾਗੇ ਆਇਓ, ਇਹਨੂੰ ਬੁਲਾਇਓ ਤਾਂ।
ਉਹ ਉਹ ਦੇਖੋ, ਆ ਆਹ ਫਿਰਦੀ ਨਾ ਕਾਲੀ ਬੱਕਰੀ ਬੜੀ, ਇਹ ਇਹੋ ਜਿਹੀਆਂ ਬੱਕਰੀਆਂ ਜੀ, ਇਹੋ ਜਿਹਾ ਆਹ ਜਿਹੜੀਆਂ ਬੱਕਰੀਆਂ ਨੇ ਨਾ, ਇਹ ਸਿਰੇ ਦੀ ਆ ਸਾਰੀ ਚੰਡੀਗੜ੍ਹ।
ਆਓ ਸਿੰਮੇ ਵਿਖਾਓ। ਹਾਂਜੀ, ਨੇੜਿਓਂ ਦਿਖਾਈ ਓਏ। ਹਾਂ, ਇਹ ਕਿਵੇਂ, ਇਹਦੇ ਇਹਦੇ ਕੀ ਲੱਛਣ ਤੁਸੀਂ ਦੇਖ ਕੇ ਸਿਰੇ ਦੀ ਕਹਿ ਰਹੇ ਹੋ?
ਇਹ ਇਹਦੇ ਆਹ ਦੇਖੋ, ਆਹ ਕੰਨ ਲੰਬੇ ਤੇ ਆਹ ਨਕੌੜਾ ਬਾਹਰ ਆ।
ਹਾਂ, ਅੱਛਾ, ਨਕੌੜ ਆ, ਨੱਕ ਏਦਾਂ ਬਾਹਰ ਨੂੰ ਚਾਹੀਦਾ, ਐਵੇਂ ਬਾਹਰ ਨੂੰ।
ਹਾਂਜੀ, ਬਾਹਰ ਨੂੰ। ਹਾਂਜੀ, ਆ ਆਹ ਵਾ ਇਹਦੀ ਜੈਂਸ।
ਅੱਛਾ ਜੀ, ਠੀਕ ਆ। ਹੋਰ ਨਹੀਂ, ਹੋਰ ਇਹਦਾ ਕੋਈ ਪਛਾਣ ਸਿੰਗਾਂ ਤੋਂ ਜਾਂ ਹੋਰ ਕਿਸੇ ਚੀਜ਼ ਤੋਂ?
ਹੋਰ ਹੈ ਜੀ ਬਾ ਹੋਰ ਪਛਾਣ ਆ ਮੀ ਆ ਮੀਣੇ ਆ ਨਾ ਸਿੰਘ
ਅੱਛਾ,
ਬਾ, ਇਹੋ ਜਿਹੀਆਂ ਬੱਕਰੀਆਂ ਦਸ ਪੰਦਰਾਂ ਹੋਣ, ਸਾਰੀ ਜਾਂਦੀਆਂ ਘਰ ਦਾ ਆਰਾਮ ਨਾਲ।
ਹੂੰ, ਬਹੁਤ ਵਧੀਆ,
ਹਾਂਜੀ
ਠੀਕ ਆ। ਇਹ ਜਾਣੀ ਕੰਮ ਦੀ ਬੱਕਰੀ ਆ
ਹਾਂਜੀ, ਤੀਹ ਚਾਲੀ ਹਜ਼ਾਰ ਰੁਪਈਆ ਬੰਦਾ ਚੱਕ ਸਕਦਾ ਮਹੀਨੇ ਦਾ।
ਇਸ ਇਹ ਇਸ ਬੱਕਰੀ ਦਾ।
ਹਾਂਜੀ
ਐਦਾਂ ਚਰਦਾ ਪਸ਼ੂ ਆ।
ਹਾਂਜੀ,
ਦੁੱਧ ਕਹਿੰਦੇ ਉਹਦਾ ਵਧੀਆ ਹੁੰਦਾ ਜਿਹੜਾ ਆਪਾਂ ਘਰੇ ਕੀਲੇ ਤੇ ਬੰਨ ਲੈਨੇ ਆ, ਉਹਦਾ ਉਹਦਾ ਨਹੀਂ ਉਹ ਗੱਲ ਬਣਦੀ।
ਵਿੱਚ ਹਾਂਜੀ ਜਿਹੜਾ ਨਹੀਂ ਠੀਕ ਆ, ਇਹ ਗੱਲ ਠੀਕ ਆ।
ਇਦਾਂ ਹੀ ਆ, ਇਹ ਸੱਚ ਆ?
ਇਹ ਜਿਹੜੀਆਂ ਬਾਹਰ ਚੁਗਦੀਆਂ ਨੇ ਨਾ, ਇਹ ਠੀਕ ਨੇ।
ਹਾਂ
ਜਿਹੜਾ ਘਰ ਖੜਾ ਪਸ਼ੂ, ਹੁਣ ਘਰੇ ਪੱਠੇ ਪਾਉਂਦੇ ਆਪਾਂ, ਪੱਠੇ ਪਾਉਂਦੇ ਨੇ, ਉਹਦਾ ਕੋਈ ਫਾਇਦਾ ਨਹੀਂ।
ਹਾਂ
ਜਿਹੜੀਆਂ ਬਾਹਰ ਚੁਗਦੀਆਂ ਇਹਨਾਂ ਦਾ ਦੁੱਧ ਕੀਮਤੀ ਆ।
ਹਾਂ।
ਜਿਹੜਾ ਘਰ ਖੜਨਾ ਪਸ਼ੂ, ਕਿਉਂ ਇਹਨਾਂ ਨੇ ਬਾਹਰ ਬੂਟੀ ਛੂਟੀ ਜੋ ਆਉਣਾ ਮੂੰਹ ਖਾਈ ਜਾਣਾ, ਅੱਕ ਵੀ ਖਾ ਲੈਂਦੀਆਂ ਨੇ,
ਹੂੰ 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 ਜੀ,
ਅੱਕ ਵੀ ਖਾ ਲੈਂਦੀਆਂ ਨੇ, ਠੀਕ ਆ ਨਾ। ਸੱਕ ਵੀ ਇਹ ਦਰਖਤਾਂ ਦੇ ਖਾਂਦੀਆਂ ਰਹਿੰਦੀਆਂ ਨੇ।
ਹੂੰ।
ਅਦਾ ਗੱਲ ਕਹਿੰਦੇ ਵੀ ਜਿਹੜੀ ਬਾਹਰ ਚੁਗਦੀ ਉਹਦਾ ਦੁੱਧ ਸਹੀ ਹੈ। ਜੇ ਹੁਣ ਘਰੇ ਕਹੀਏ, ਘਰੇ ਨਹੀਂ ਕੋਈ ਫਾਇਦਾ।
ਬੱਕਰੀ ਅੱਕ ਵੀ ਬਹੁਤ ਵਧੀਆ ਖਾਂਦੀ ਆ, ਪਿੱਪਲ ਵੀ ਬਹੁਤ ਵਧੀਆ ਪਸੰਦ ਕਰਦੀ ਆ, ਨਿੰਮ ਵੀ ਪਸੰਦ ਕਰਦੀ ਆ, ਟੇਕ ਵੀ ਪਸੰਦ ਕਰਦੀ।
ਹਾਂਜੀ ਹਾਂਜੀ, ਆਹ ਜਿਹੜੀ ਬੂ ਉਹ ਅਮਰੀਕਾ, ਜਿਹਨੂੰ ਅਮਰੀਕਨ ਬੂਟੀ ਨਹੀਂ ਕਹਿੰਦੇ, ਜਿਹੜੀ ਹੱਥਾਂ 'ਤੇ ਖਾਜ ਕਰ ਦਿੰਦੀ, ਐਲਰਜੀ ਹੁੰਦੀ ਆ, ਇਹ ਬਹੁਤ ਖਾਂਦੀਆਂ ਨੇ।
ਹਾਂ ਹਾਂ।
ਇਹ ਤੇ ਦੇਖ ਲਓ ਤੁਸੀਂ, ਆਪਣੇ ਲਈ ਜ਼ਹਿਰੀਲੀ ਆ, ਇਹਨਾਂ ਲਈ ਕੋਈ ਨਹੀਂ।
ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਦੁੱਧ ਪੀਣਾ ਬੱਕਰੀ ਦਾ, ਤੇ ਉਹ ਉਹਨਾਂ ਤੋਂ ਲਿਆ ਕਰੋ ਜਿਹੜੇ ਬੱਕਰੀਆਂ ਨੂੰ ਐਦਾਂ ਬਾਹਰ ਫੇਰ ਕੇ ਘੁਮਾ ਕੇ ਚਗਾਉਂਦੇ ਆ, ਠੀਕ ਆ?
ਹਾਂਜੀ ਹਾਂਜੀ
ਇਹਨਾਂ ਕੋਲੋਂ ਦੁੱਧ ਲਿਆ ਕਰੋ। ਜੇ ਤੁਸੀਂ ਅਸਲੀ ਤੁਸੀਂ ਕਹਿੰਦੇ ਵੀ ਆ ਕਈ ਅੱਜ ਕੱਲ੍ਹ ਟ੍ਰੈਂਡ ਆ ਨਾ, ਸੈੱਲ ਘਟ ਗਏ, ਆਹ ਹੋਇਆ ਆਹ ਹੋਇਆ, ਉਹ ਸੈੱਲ ਜਿਹੜੇ ਘਟ ਗਏ
ਹਾਂਜੀ ਹਾਂਜੀ ਕਈਆਂ ਦੇ ਪੂਰੇ ਹੋਏ ਆ ਜੀ, ਲੈ ਕੇ ਜਾਂਦੇ ਸੱਤ ਦੁੱਧ।
ਹਾਂ, ਜੇ ਤੁਹਾਡੇ ਤੋਂ ਕਿਸੇ ਨੇ ਬੱਕਰੀ ਜਾਂ ਉਹਦਾ ਬੱਚਾ ਲੈਣਾ ਹੋਵੇ ਤਾਂ ਤੁਸੀਂ ਦੇਂਦੇ ਆ?
ਹਾਂਜੀ ਹਾਂ ਹਾਂ ਹਾਂਜੀ
ਦੇਂਦੇ ਆ। ਨੰਬਰ ਇਹਨਾਂ ਦਾ ਗੁਰਮੀਤ ਸਿੰਘ ਜੀ ਦਾ ਡਿਸਪਲੇ ਕਰ ਰਿਹਾ ਵੀਡੀਓ 'ਚ, ਤੇ ਉਹ ਤੁਸੀਂ ਵੀ ਕਨੈਕਟ ਇਹਨਾਂ ਨਾਲ ਕੰਟੈਕਟ ਕਰ ਸਕਦੇ, ਕਿਉਂਕਿ ਮੈਨੂੰ ਹੁੰਦਾ ਯਾਰ ਜਿਹੜਾ ਆਮ ਬੰਦਾ ਹਨਾ ਕੰਮ ਕਰ ਰਿਹਾ, ਫੀਲਡ 'ਚ ਕੰਮ ਕਰ ਰਿਹਾ, ਇੱਕ ਪਹਿਲ ਸਾਨੂੰ ਉਹਨੂੰ ਦੇ ਕੇ ਦੇਖੀਏ ਯਾਰ ਆਪਾਂ ਹਨਾ। ਇਹ ਲੋਕ ਬਹੁਤ ਮਿਹਨਤ ਕਰਦੇ ਨੇ, ਕਦੇ ਇਹਨਾਂ ਦੇ ਵਿੱਚ ਖੜ ਕੇ ਵੇਖਿਓ। ਆਪਾਂ ਬਾਕੀ ਵੀ ਕਰਦੇ ਨੇ, ਅਸੀਂ ਇਹ ਨਹੀਂ ਕਹਿੰਦੇ ਦੂਜੇ ਲੋਕ ਕਰਦੇ ਨਹੀਂ, ਕਰਦੇ ਹੋਣਗੇ, ਬਹੁਤ ਕਰਦੇ, ਪਰ ਕਦੇ ਇਹਨਾਂ ਦੀ ਲਾਈਫ 'ਚ ਆ ਕੇ ਦੇਖੋ ਯਾਰ ਇਹਦੇ ਲੋਕ ਕਿੱਦਾਂ ਵਿਚਾਰੇ ਲੱਗੇ। ਹੁਣ ਵੀ ਅਸੀਂ ਲੰਘਦੇ ਲੰਘਦੇ ਊਂ ਹੀ ਬ੍ਰੇਕ ਲਾ ਲਈ, ਮੈਨੂੰ ਇਹ ਸਿਮਰਨ ਕਹਿੰਦਾ ਭਾਜੀ ਦੇਖੋ ਯਾਰ ਕਿੰਨਾ ਆ ਬੰਦੇ ਲੱਗੇ ਹੋਏ ਨੇ, ਰੁਕਣਾ ਚਾਹੀਦਾ, ਅਸੀਂ ਰੁਕ ਗਏ। ਸੋ ਤੁਸੀਂ ਦੇਖੋ ਆ ਪਸ਼ੂਆਂ ਦੇ ਕੋਲ ਇਹ ਖੜੇ ਆ, ਪੈਂਤੀ ਚਾਲੀ ਨਗ ਇਹਨਾਂ ਕੋਲ ਇਸ ਵੇਲੇ ਚੁਗ ਰਹੇ ਨੇ। ਤੇ ਜੇ ਬਾਈ ਜੇ ਕੋਈ ਵਧੀਆ ਇਹਨਾਂ ਕੋਲੋਂ ਬੱਚਾ ਚਾਹੀਦਾ ਹੋਵੇ ਨਾ, ਇਹ ਨਿਸ਼ਾਨੀ ਦੱਸ ਕੇ ਦੇ ਵੀ ਸਕਦੇ, ਨੰਬਰ ਇਹਨਾਂ ਦਾ ਚੱਲਦਾ ਥੱਲੇ, ਫੋਨ ਕਰ ਲਈਓ ਬਾਈ। ਬਾਪੂ ਇੱਕ ਮੈਨੂੰ ਇਹ ਵੀ ਦੱਸ ਦਿਓ ਵੀ ਹੋਰ ਆਪਾਂ ਮੰਨ ਲਓ ਆਪਾਂ ਘਰੇ ਬੱਕਰੀ ਰੱਖੀ ਆ, ਜਿਹੜੇ ਬੰਦੇ ਨੇ ਘਰੇ ਰੱਖੀ ਆ ਉਹ ਬਾਹਰ ਤਾਂ ਚੁਗਣ ਨਹੀਂ ਲਿਜਾ ਸਕਦਾ, ਪਰ ਚਲੋ ਮੰਨ ਲਓ ਉਹਨੇ ਘਰ ਦੇ ਵਿੱਚ ਪਾਉਣਾ ਆ ਤਾਂ ਉਹਨੂੰ ਕੀ ਕੀ ਵੈਸੇ ਪਾਉਣਾ ਚਾਹੀਦਾ ਵੀ ਜਿਹੜਾ ਉਹਦੀ ਬੱਕਰੀ ਵਧੀਆ ਦੁੱਧ ਦੇਵੇ?
ਹਾਂਜੀ ਨਹੀਂ ਲਿਜਾ ਸਕਦਾ। ਦੇਖੋ ਜੀ, ਪਾਉਣ ਨੂੰ ਤਾਂ ਦਾਣੇ ਪਾਈ ਚਲੋ, ਛੋਲੇ ਪਾਈ ਚਲੋ, ਮਸਰ ਪਾ ਲਓ।
ਦਾਣੇ ਕਣਕ ਦੇ, ਛੋਲੇ,
ਹਾਂਜੀ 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 ਇੱਕ ਮੱਕੀ
ਛੋਲੇ ਕਿੱਦਾਂ ਪਾਉਣੇ ਆ?
ਭੁੰਨ ਕੇ ਪਾ ਲਓ।
ਭੁੰਨ ਕੇ ਪਾਉਣੇ ਆ?
ਹਾਂਜੀ, ਮ ਕਣਕ ਵੀ ਭੁੰਨ ਕੇ ਪਾ ਲਓ।
ਅੱਛਾ, ਕਾਲੇ ਛੋਲੇ।
ਜਿਹੜੇ ਮਸਰ ਆ ਨਾ, ਜੇ ਕਿਤੇ ਇਹ ਬੱਕਰੀ ਨੂੰ ਪੈਂਦੇ ਰਹਿਣ, ਮਸਰਾਂ ਨਾਲ ਦੁੱਧ ਮੱਝਾਂ ਵੀ ਬਹੁਤ ਦਿੰਦੀਆਂ ਨੇ, ਬੱਕਰੀਆਂ ਵੀ ਦਿੰਦੀਆਂ।
ਹੂੰ ਹੂੰ ਮਸਰ ਦਲੇ ਪਾਉਣੇ ਆ ਕਿ ਸਾਬਤ ਪਾਉਣੇ?
ਨਾ ਸਾਫ਼ ਤੇ ਲੈ ਲਵੇ, ਸਾਫ਼ ਤੇ ਲੈ ਲਵੇ ਬਾਈ ਇੰਨੇ ਇੱਕ ਬੱਕਰੀ ਨੂੰ ਇੱਕ ਕੌਲੀ, ਅੱਧੀ ਕੌਲੀ ਬਸ ਬਹੁਤ।
ਸਾਬਤ ਹੀ ਲੈ ਲਵੇ, ਠੀਕ। ਅੱਧੇ ਦਿਨ ਦੀ
ਹਾਂਜੀ ਬਹੁਤ।
ਇਦਾਂ ਸੁੱਕੇ ਹੀ ਪਾ ਸਕਦੇ ਜਾਂ ਉਹਨਾਂ ਨੂੰ ਵੀ ਭੁੰਨਣਾ?
ਹਾਂ ਹਾਂਜੀ ਨਹੀਂ ਨਹੀਂ ਸੁੱਕੇ ਸੁੱਕੇ ਸੁੱਕੇ।
ਸੁੱਕੇ ਪਾਉਣੇ ਆ, ਬਹੁਤ ਵਧੀਆ ਖਾਂਦੇ ਆ।
ਇੱਕ ਇੱਕ ਮੇਥੇ ਇੰਨੇ ਕੁ ਵਿੱਚ ਪਾਈ ਜਾਵੇ ਦੁੱਧ।
ਅੱਛਾ,
ਦੇਖੋ ਸਾਡੀ ਮੱਝ ਸੀਗੀ, ਸਾਡੀ ਮੱਝ ਹੋ ਗਈ ਬਿਮਾਰ, ਮੋਕ ਲੱਗ ਗਈ, ਪਾਣੀ ਵਾਂਗੂ ਜਾਵੇ ਮੋਕ, ਅਤੇ ਦੁੱਧ ਜਮਾਂ ਸੁੱਕ ਗਈ, ਪੰਜ ਛੇ ਕਿੱਲੋ ਦੁੱਧ ਸੀ, ਬਿਲਕੁਲ ਹੀ ਖਤਮ ਹੋ ਗਿਆ, ਥੱਲੇ ਵੀ ਨਾ ਬੈਠਣ ਦੇਵੇ।
ਹੂੰ, ਅੱਛਾ, ਹੂੰ ਹੂੰ ਹੂੰ
ਫਿਰ ਟੀਕੇ ਲਵਾਏ ਅਸੀਂ ਛੇ ਡਾਕਟਰ ਤੋਂ, ਮੋਕ ਗਈ ਹਟ।
ਹੂੰ ਹੂੰ
ਮੈਨੂੰ ਕਿਸੇ ਨੇ ਨੁਕਤਾ ਦੱਸਿਆ ਸੀ, ਕਹਿੰਦਾ ਤੂੰ ਮਸਰੇ ਪਾਈ ਇਹਨੂੰ ਜੇ ਪਾਉਣੇ ਆ।
ਹੂੰ
ਮੈਂ ਮਸਰ ਲਿਆ ਦੋ ਕਿੱਲੋ, ਪਾਈਆ ਇੱਕ ਦਿਨ ਅਸੀਂ ਪਾ ਤੇ, ਪਾਈਆ ਇੱਕ ਦਿਨ ਪਾ ਤੇ, ਪਾਈਆ ਦੂਜੇ ਦਿਨ ਪਾ ਤੇ, ਤੀਜੇ ਦਿਨ ਫਿਰ ਪਾਈਆ ਪਾ ਤੇ, ਦੁੱਧ ਛੇ ਦਾ ਛੇ ਕਿੱਲੋ ਕਰੇ।
ਹੂੰ ਮੱਝ ਮੱਝਾਂ ਨੂੰ ਵੀ ਮਸਰ ਵਧੀਆ ਰਹਿੰਦੇ।
ਹਾਂਜੀ ਹਾਂਜੀ ਹਾਂ, ਮੱਝਾਂ ਨੂੰ ਤਾਂ ਬਿਲਕੁਲ ਬਹੁਤ ਵਧੀਆ ਵਾ ਮਸਰ। ਇਹ ਤਾਂ ਆਪਣੇ ਲੋਕਾਂ ਤੋਂ ਪੈਂਦੇ ਨਹੀਂ, ਜੇ ਕਦੇ ਮਸਰ ਪੈਣ ਦੁੱਧ ਦਾ ਐਂ ਦੇਣ ਪੂਰਾ।
ਅੱਛਾ, ਭੁੰਨਣ ਦੀ ਵੀ ਲੋੜ ਨਹੀਂ ਜਾਂ ਉਬਾਲਣ ਜਾਂ ਕੁਛ ਕਰਨ ਦੀ ਲੋੜ ਨਹੀਂ, ਉਹ ਸਿੱਧੇ ਪਾ ਦੇਣੇ,
ਹਾਂਜੀ ਹਾਂ, ਨਹੀਂ ਨਹੀਂ ਨਹੀਂ, ਉਹ ਫਿਰ ਲੇਟੀ ਜੇ ਬਣ ਜਾਂਦੀ, ਉਹ ਖਾਂਦੇ ਨਹੀਂ ਪਸ਼ੂ।
ਪਸ਼ੂ ਨਹੀਂ ਖਾਂਦਾ।
ਇਹ ਗਿੱਲੇ ਤਾਂ ਖਾਂਦੀਆਂ ਹੀ ਨਹੀਂ, ਜੇ ਆਪਾਂ ਮਸਰ ਕਹੀਏ ਨਾ, ਗਿੱਲੇ ਕਰਕੇ ਚਾਰਾਂਗੇ ਨਾ, ਭੁੰਨ ਕੇ ਚਾਰ ਲਓ, ਉਹਦਾ ਕੋਈ ਡਰ ਨਹੀਂ।
ਹਾਂ,
ਜਿਹੜਾ ਆਪਾਂ ਗਿੱਲੇ ਕਰਨੇ ਆ ਨਾ, ਜੇ ਕਹੀਏ ਉਬਾਲ ਕੇ ਪਾ ਦਈਏ, ਉਹ ਖਾਂਦੀਆਂ ਨਹੀਂ, ਮੱਝਾਂ ਨਹੀਂ ਖਾਂਦੀਆਂ ਖੁਦ।
ਖਾਂਦੀਆਂ ਨੇ। ਵੀ ਜੇ ਕਿਸੇ ਨੇ ਘਰ 'ਚ ਰੱਖਣੀ ਆ, ਹੋਰ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ? ਵੀ ਮਤਲਬ ਪੰਜ ਸੱਤ ਗੱਲਾਂ ਮੋਟ ਮੋਟੀਆਂ ਦੱਸ ਦੇ ਮੈਨੂੰ।
ਧਿਆਨ ਤਾਂ ਜੀ ਇੱਕ ਇੱਕ ਤਾਂ ਜੂਆਂ ਦਾ ਧਿਆਨ ਇਹਦਾ ਪਿੱਸੂਆਂ ਦਾ ਰੱਖਣਾ ਪੈਂਦਾ, ਠੀਕ ਆ।
ਅੱਛਾ ਜੀ, ਉਹ ਤੋਂ ਕਿੱਦਾਂ ਬਚਾਉਣਾ?
ਉਹ ਤੋਂ ਬਾਅਦ ਡੀਟੀ ਨਹੀਂ, ਡੀਟੀ ਜਿਹੜੀ ਹੁੰਦੀ ਆ ਤੇ ਸਵਾਹ ਦੇ ਵਿੱਚ ਮਿਲਾ ਕੇ ਲਾਉਣੀ ਆ।
ਹੂੰ ਹੂੰ ਲਲਾਉਣੀ ਨੀ ਗੀ, ਲਾਉਣੀ ਆ ਉੱਦਾਂ।
ਨਾ ਨਾ ਨਾ, ਮਾੜੀ ਮਾੜੀ ਮਲ ਦੇਣੀ ਆ, ਡੀਟੀ ਥੋੜ੍ਹੀ ਪਾਉਣੀ ਆ, ਉਹਦੇ ਨਾਲ ਮਰ ਜਾਂਦੇ ਆ।
ਹਾਂ, ਇਹ ਪਾ ਸਕਦੇ ਆ ਆਪਾਂ ਇਹ ਚੀਜ਼?
ਹਾਂਜੀ, ਇਹ ਰਲਾ ਕੇ ਨਾ ਲਾਉਣੀ ਆ ਆਪਦੇ ਹੱਥ ਨਾਲ ਹੀ ਪਿੰਡੇ 'ਤੇ।
ਓਕੇ। ਅੱਛਾ ਅੱਛਾ, ਥੋੜ੍ਹੀ ਥੋੜ੍ਹੀ ਉਹਨਾਂ ਜੂਆਂ ਨਹੀਂ ਪੈਣਗੀਆਂ।
ਹਾਂਜੀ, ਜਿਵੇਂ ਮੁੱਠੀ ਦੇ ਵਿੱਚ ਨਾ ਲੈ ਕੇ ਐਂ ਮਲ ਦੇਣੀ ਬਸ, ਜੂਆਂ ਨਹੀਂ ਪੈਂਦੀਆਂ, ਪਿੱਸੂ ਨਹੀਂ ਪੈਂਦੇ।
ਹਾਂ ਹਾਂ ਹਾਂ,
ਜੇ ਪਾਉਣੀ ਆ, ਜੇ ਜੂਆਂ ਹੈਗੀਆਂ ਨੇ ਜਾਂ ਪਿੱਸੂ ਹੈਗੇ ਆ ਤਾਂ ਲਾਉਣੀ ਆ।
ਅੱਛਾ। ਹੂੰ ਹੂੰ ਹੋਰ ਇਸ ਤੋਂ ਬਾਅਦ
ਆਹੋ, ਹੋਰ ਤਾਂ ਜੀ ਇਹਦਾ ਟੀਕਾ ਟੂਕਾ ਤਾਂ ਕੋਈ ਨਹੀਂ ਹੈਗਾ, ਦਵਾਈ ਦਵਾਈ ਇਹਦੀ ਹੈ ਨਹੀਂ।
ਕੋਈ ਦਵਾਈ ਦੇਣ ਦੀ ਲੋੜ ਨਹੀਂ? ਅੱਛਾ।
ਜਾਂ ਜੇ ਤਾਂ ਰੱਬ ਤੋਂ ਗਾਹਾਂ ਮੂਹਰੇ ਵਧੀ ਹੋਵੇ ਫਿਰ ਤਾਂ ਪਸ਼ੂ ਇਹ ਬਚ ਜਾਂਦਾ, ਨਹੀਂ ਖਰਬੂਜਿਆਂ ਵਾਲਾ ਬਾੜਾ ਜਦੋਂ ਮਰਨ ਲੱਗਦੇ ਫੇਰ ਨਹੀਂ ਪਤਾ ਲੱਗਦਾ, ਜਦੋਂ ਵਧਣ ਲੱਗਦੇ ਫੇਰ ਨਹੀਂ ਪਤਾ ਲੱਗਦਾ।
ਹੂੰ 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 ਇੱਕ ਚੀਜ਼ ਹੋਰ ਵੀ ਆ, ਜੇ ਫੇਰ ਆਪਾਂ ਰੱਖਣਾ ਆ ਘਰ 'ਚ ਮੰਨ ਲਓ,
ਹਾਂਜੀ,
ਫੇਰ ਵੀ ਘੱਟੋ ਘੱਟ ਕਿੰਨਾ ਕੁ ਹੋਵੇ? ਇਹ ਨਹੀਂ ਨਾ ਵੀ ਆਪਾਂ ਜੰਮਦਾ ਹੀ ਲੇਲਾ ਲੈ ਆਂਦਾ, ਉਹ ਆਪਾਂ ਤੋਂ ਪਲੇ ਹੀ ਨਾ।
ਨਹੀਂ ਜੀ ਨਹੀਂ, ਪੰਜ ਮਹੀਨੇ ਤੋਂ ਘੱਟ ਨਹੀਂ, ਚਾਰ ਪੰਜ ਮਹੀਨੇ ਦਾ ਚਾਹੀਦਾ ਜਿਹੜਾ ਦੁੱਧ ਚੁੰਘ ਕੇ ਹਟ ਜਾਵੇ, ਬਾਹਰ ਚੋਵੇ ਉਹ ਚਾਹੀਦਾ।
ਅੱਛਾ,
ਜੇ ਹੁਣ ਤੁਸੀਂ ਕਹੋ ਵੀ ਅਸੀਂ ਚੁੰਘਲ ਲੈ ਲਈਏ ਬਈ ਦੁੱਧ ਪਿਲਾਉਣਾ ਪਵੇ, ਦੁੱਧ ਵਾਲਾ ਨਹੀਂ ਘਰੇ ਪਾਲਣਾ।
ਉਹ ਮਰ ਜੂ।
ਹਾਂ, ਉਹ ਮਰ ਜੂਗਾ, ਉਹ ਘਰੇ ਸਾਂਭ ਹੀ ਨਹੀਂ ਹੁੰਦੀ। ਸਮਾਂ ਕੇ ਦੇਖੋ ਆਪਦੀ ਮਾਂ ਦਾ ਦੁੱਧ ਪੀਣਾ ਉਹਨੇ,
ਹੂੰ
ਠੀਕ ਹੈ ਨਾ, ਉਹਨੇ ਦੁੱਧ ਪੀ ਜਾਣਾ, ਬਾਹਰ ਨਾਲ ਚੁਗੀ ਜਾਣਾ। ਜਦ ਐਂ ਪੱਠਿਆਂ ਨੂੰ ਲੱਗ ਕੇ ਰੱਜ ਕੇ ਖਾਣ ਫਿਰ ਲੈ ਲਓ।
ਤੁਹਾਡੇ ਜਿੱਦਾਂ ਹੁਣ ਮੰਨ ਲਓ ਗਾਂਹ ਬੱਚੇ ਆ ਜਾਂ ਤੁਹਾਡੇ ਸਾਰੇ, ਇਹ ਬੱਚੇ ਗਾਂਹ ਇੰਟਰਸਟਿਡ ਹੈਗੇ ਇਸ ਕੰਮ, ਇਹ ਰੱਖਣਾ ਚਾਹੁੰਦੇ ਇਦਾਂ ਵੀ?
ਹਾਂਜੀ, ਨਹੀਂ ਨਹੀਂ ਜੀ, ਹਾਂਜੀ, ਰੱਖਦੇ ਨਹੀਂ ਜੀ ਬੱਚੇ ਤਾਂ।
ਨਹੀਂ, ਇਹ ਤੁਹਾਡੇ ਦਾ ਕੰਮ ਖਤਮ ਹੋ ਗਿਆ, ਇਹ ਕਹਿੰਦੇ ਨਹੀਂ ਰੱਖਣੀ। ਕਿਉਂ? ਅੱਛਾ ਜੀ,
ਆਹ ਛੇਲੇ ਜਿਹੜੇ ਚੰਗਾਉਣ ਵਾਲੇ ਹੁੰਦੇ ਉਹ ਨਹੀਂ ਚੰਗਾਉਂਦੇ ਜਿਹੜੇ ਚੀਜ਼ ਤੇ।
ਅੱਛਾ, ਬੱਚੇ ਕਹਿੰਦੇ ਨਹੀਂ
ਨਹੀਂ, ਮੱਝਾਂ ਰੱਖ ਸਕਦੇ ਆ।
ਮੱਝਾਂ ਰੱਖ ਸਕਦੇ, ਬੱਕਰੀ ਨਹੀਂ।
ਹਾਂਜੀ, ਮੱਝ ਮੱਝਾਂ ਤਾਂ ਰੱਖੀਆਂ ਹੋਈਆਂ ਨੇ, ਮੱਝਾਂ ਦਾ ਸਾਰਾ ਕੰਮ ਕਰਦੇ ਆ ਉਹ।
ਹਾਂ, ਅੱਛਾ, ਬੱਕਰੀਆਂ ਨੇ
ਹਾਂਜੀ, ਬਾਹਰ ਨਹੀਂ ਫਿਰ ਸਕਦੇ।
ਬਾਹਰ ਫਿਰਨਾ ਔਖਾ।
ਇਹ ਅਸਲੀ ਫਕੀਰੀ ਇਹ ਆ ਜੀ, ਕਹਿ ਦਿੰਦੇ ਨੇ ਸਾਧੂ ਸੰਤ ਫਿਰਦੇ ਆ, ਅਸਲੀ ਫਕੀਰੀ ਇਹ ਆ।
ਹੂੰ ਹੂੰ ਹੂੰ
ਹਰ ਇੱਕ ਦੇ ਅਸੀਂ ਬੰਨੇ ਤੇ ਜਾਣਾ, ਹਰ ਇੱਕ ਧੁੱਪ ਦੇ ਵਿੱਚ ਸਾਰਾ ਦਿਨ ਘੁੰਮਣਾ, ਮੀਂਹ 'ਚ ਘੁੰਮਣਾ।
ਹੂੰ
ਅਗਲਾ ਓਏ ਕਿੱਧਰ ਨੂੰ ਹੱਕੀਆਂ ਨੇ ਇਹ, ਸਭ ਦੀ ਸੁਣਨੀ ਪੈਂਦੀ ਆ।
ਹੂੰ ਹਾਂ, ਸਾਰਾ ਜ਼ਿੰਦਗੀ ਰੁਜ਼ਗਾਰ ਇਹੀ ਰੱਖ
ਹਾਂਜੀ,
ਹਾਂਜੀ ਹਾਂਜੀ,
ਹੁਣ ਤਾਈਂ।
ਫਾਇਦਾ ਜੀ ਇਹਨਾਂ 'ਚ।
ਅੱਛਾ, ਰੋਟੀ ਵਧੀਆ ਖਾਧੀ ਆ, ਪਰਿਵਾਰ
ਹਾਂਜੀ
ਵਧੀਆ ਵਧੀਆ।
ਪਾਲਿਆ ਵਧੀਆ,
ਹਾਂਜੀ,
ਹਾਂਜੀ ਹਾਂਜੀ,
ਬੱਚੇ ਪੜ੍ਹਾਈ ਲਿਖਾਏ।
ਲਿਖਾਏ ਆ,
ਹੋਰ ਹੋਰ ਜੀ।
ਅੱਛਾ,
ਨਾਲੇ ਜਿਵੇਂ ਆਪਦਾ ਥਾਂ ਵੀ ਲਿਆ ਮੁੱਲ ਇਹਨਾਂ ਇਹਨਾਂ ਦੇ ਸਿਰ।
ਇਹਨਾਂ ਦੇ ਸਿਰ ਤੇ।
ਇਹਨਾਂ ਸਿਰ ਤੇ ਅਮਰੀਕਾ ਕੈਨੇਡਾ ਮੁੰਡੇ ਬਚਾਏ ਆ ਜੀ ਅਸੀਂ।
ਅੱਛਾ ਜੀ, ਬੱਚੇ
ਹਾਂਜੀ
ਹਾਂਜੀ,
ਬਾਹਰ ਆ ਜੀ?
ਹਾਂਜੀ ਹਾਂਜੀ, ਬਾਹਰ ਆ ਜੀ, ਬਾਹਰ ਅਮਰੀਕਾ ਕੈਨੇਡਾ
ਇਹ ਇਹਦੇ ਬਾਹਰ ਆ ਮੁੰਡੇ ਮੇਰੇ, ਇੱਥੇ ਹੀ ਆ ਦੋਏ।
ਕਿੱਥੇ?
ਦਾ।
ਬਾਈ ਥੋੜਾ ਲੱਗ ਗਿਆ ਜਾ।
ਆ ਜਾ ਇੱਥੇ ਨੂੰ।
ਹਾਂਜੀ, ਅਮਰੀਕਾ ਕੈਨੇਡਾ ਬਚਾਏ ਆ ਮੁੰਡੇ ਨੇ ਬੱਕੇ ਸਿਰ ਤੇ ਜੀ।
ਅੱਛਾ, ਤੁਹਾਡਾ ਤੁਹਾਡਾ ਬੇਟਾ ਬਾਹਰ ਆ?
ਹਾਂਜੀ ਹਾਂਜੀ, ਪਾਣੇ ਪੜ੍ਹਿਆ, ਪੜ੍ਹ ਗਿਆ ਜੀ, ਪੜ੍ਹ ਕੇ ਗਿਆ
ਅੱਛਾ ਜੀ, ਪੜ੍ਹਨ ਗਿਆ ਬੱਚਾ?
ਪੜ੍ਹ ਕੇ ਚਲਿਆ ਗਿਆ।
ਪੜ੍ਹ।
ਪੜ੍ਹ ਕੇ ਚਲਾ ਗਿਆ।
ਹਾਂਜੀ,
ਹਾਂਜੀ, ਸਾਡਾ ਚਾਚੀ ਚਾਚਾ ਨਿਆਣੇ, ਚਾਚੇ ਨਿਆਣੇ, ਸਾਰਾ ਪਰਿਵਾਰ ਹੀ ਬੱਕਰੀਆਂ
ਇਟਲੀ ਜਾ।
ਤੁਹਾਡਾ ਕੀ ਸ਼ੁਭ ਨਾਂ ਆ?
ਸਾਡਾ ਬਾਬਾ। ਮੇਰਾ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ। ਇਹ ਬਾਈ ਕੁਲਵੰਤ ਸਿੰਘ ਆ।
ਹਾਂਜੀ,
ਇਹ ਇਹ ਤੁਹਾਡੇ ਕੀ ਲੱਗਦੇ ਜੀ? ਇਹ
ਭਰਾਏ ਆ।
ਭਰਾ ਹੀ ਆ ਜੀ।
ਭਰਾ ਆ ਛੋਟਾ,
ਹਾਂਜੀ,
ਹਾਂਜੀ
ਠੀਕ ਆ। ਤੇ ਠੀਕ ਆ, ਇਹ ਜਾਣੀ ਤੁਸੀਂ ਤੁਸੀਂ ਵੀ ਇਤੋਂ ਹੀ ਬੱਚੇ ਪਾਲੇ ਆ
ਮੈਂ ਅਸੀਂ ਇਹ ਤੋਂ ਪਾਲੇ ਤਿੰਨ
ਹਾਂਜੀ
ਤੇ ਬਾਹਰ ਵੀ ਇੱਥੇ ਹੀ ਪਹੁੰਚਾਏ ਆ।
ਬੱਚ ਤਿੰਨ ਬੱਚੇ, ਦੋ ਗੁ- ਗੁੱਡੀ ਆ, ਦੋ ਮੁੰਡੇ ਆ, ਦੋ ਕੰਮ ਆ।
ਹਾਂਜੀ ਹਾਂਜੀ,
ਇੱਕ ਮੁੰਡਾ ਪੜ੍ਹਦਾ, ਗੁੱਡੀ ਪੜ੍ਹ ਗਈ ਆ ਜੀ।
ਅੱਛਾ।
ਬੜਾ ਮੁੰਡਾ ਬਾਹਰ ਆ।
ਅੱਛਾ,
ਬੜੇ ਮੁੰਡੇ ਸਾਡੇ ਬੜੇ ਭਰਾ ਦੇ ਦੋਏ ਮੁੰਡੇ ਉਹ ਵੀ ਬਾਹਰ ਆ, ਪੱਕੇ ਆ।
ਇਟਲੀ ਜਾ ਬਾਹਰ।
ਇਹਨਾਂ ਦੇ ਸਿਰ ਤੇ ਹੀ ਗਏ ਜੀ। ਜ਼ਮੀਨ ਦੇ ਨੌ ਖੇਤ ਬਣਾਏ ਵਾ ਅਸੀਂ, ਨੌ ਖੇਤ ਸਰਦਾਰ ਬਾਬੂ ਜੀ, ਇਹਨਾਂ ਦੇ ਸਿਰ ਤੇ ਬਣਾਏ ਸਾਡੇ ਬਾਬੇ ਨੇ। ਅੱਜ ਕੱਲ੍ਹ ਮੰਨ ਲਾ ਥਾਣੇ ਲਿਆ ਨੌ ਖੇਤ ਜ਼ਮੀਨ ਤੇ ਲਾਓ ਆ। ਇਹਨੂੰ ਮਾਰੀ ਤੇ ਆ ਚੌੜੇ ਪੁੱਛ ਲਿਓ, ਪਲੀਆ ਪੁੱਛ ਲਿਓ, ਜਿਹਨੇ ਜਿਹਨੇ ਮਰਜ਼ੀ ਪੁੱਛ ਲਿਓ, ਸਾਡੇ ਘਰ ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ, ਉਹ ਫਲਾਣੇ ਦੇ ਘਰ ਜਾਣਾ।
ਵਾਹ ਵਾਹ, ਜ਼ਮੀਨ ਵੀ ਬਣਾਤੀ ਇਦਾਂ ਦੇ ਸਿਰ
ਜ਼ਮੀਨ ਲੱਗੀ ਆ ਮੋਟਰ ਸਮਾਸੀ,
ਹਾਂਜੀ ਹਾਂਜੀ ਹਾਂਜੀ,
ਇਸ ਕਾਰੋਬਾਰ ਦੇ ਸਿਰ ਤੇ।
ਹਾਏ ਕਾਰੋਬਾਰ ਸਭ ਕੁਝ ਬਣਿਆ
ਇੱਥੇ
ਯਾਨੀ ਕਿ ਕੰਮ ਇਹ ਮਾੜਾ ਨਹੀਂ, ਜੇ ਕਰਨਾ ਹੋਵੇ ਮਿਹਨਤ ਮੰਗਦਾ, ਮਿਹਨਤ ਆਉਣੀ ਆ, ਚਾਹੇ ਘਰੇ ਰੱਖ ਲਈਏ ਤੇ ਚਾਹੇ ਜਿੱਦਾਂ ਮਰਜ਼ੀ ਰੱਖ ਲਓ।
ਜੇ ਕਰਨਾ ਹੋਵੇ। ਹਾਂਜੀ, ਮੇ ਮੇਰੀ ਗੱਲ ਸੁਣੋ ਜੀ, ਬਾਹਰ ਜਾ ਕੇ ਕਿਹੜਾ ਉੱਥੇ ਦਰਖਤਾਂ ਨੂੰ ਲੱਗੇ ਆ ਪੈਸੇ?
ਹਾਂ,
ਬਾਹਰ ਜਾ ਕੇ ਕਿਸੇ ਦੇ ਮੂਹਰੇ ਜਿਹੜਾ ਨਾ ਆਪਾਂ ਕਰਨਾ, ਫਿਰ ਮੈਂ ਦੱਸ ਦਿੰਦਾ ਜੀ, ਜਿੱਦਣ ਕਿਤੇ ਆਲ ਵਰਲਡ ਦੀ ਲੜਾਈ ਲੱਗ ਗਈ, ਲੋਕਾਂ ਨੇ ਉੱਧਰੋਂ ਭੱਜੇ ਆਉਣਾ, ਇੱਥੇ ਥਾਂ ਨਹੀਂ ਮਿਲਣਾ। ਜਿਵੇਂ
ਆਹ ਗੱਲ ਇਹਨਾਂ ਦੀ ਬਹੁਤ ਧਿਆਨ ਨਾਲ ਸੁਣ ਲਿਓ, ਔਰ ਇਹ ਇਹ ਲੱਖ ਟਕੇ ਦੀ ਗੱਲ ਦੱਸ ਰਹੇ, ਸੱਚੀ ਗੱਲ ਆ ਇਹ। ਅੰਤ ਨੂੰ ਆਹ ਹੀ ਸਾਡਾ ਘਰ ਕਹਾਉਂਦਾ।
ਆਹੀ ਘਰ ਪੈਣਾ ਕੰਮ।
ਇਹਨੂੰ ਮਾੜਾ ਨਾ ਆਖਿਆ ਕਰੋ ਯਾਰ, ਪੰਜਾਬ ਨੂੰ ਮਾੜਾ ਨਾ ਆਖਿਆ ਕਰੋ।
ਹਾਂਜੀ,
ਪੰਜਾਬ ਆ ਇਹ ਨਹੀਂ ਯਾਰ, ਪੰਜਾਬ ਸਾਡਾ, ਪੰਜਾਬ ਸਾਡਾ ਕਿਲਾ ਆ, ਪੰਜਾਬ ਸਾਡਾ ਘਰ ਆ।
ਪੰਜਾਬ ਮਾੜਾ ਨਹੀਂ ਹੈਗਾ ਸਾਡਾ। ਜੇ ਪੰਜਾਬ ਨਾ ਨਾ ਹੋਵੇ ਸਾਡਾ, ਪੰਜਾਬ ਸਾਡਾ ਜੇ ਨਾ ਹੋਵੇ, ਦੁਨੀਆ ਮੈਂ ਕਹਿੰਦਾ ਸਾਡੀ ਜੀ ਨਹੀਂ ਸਕਦੀ।
ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਰਹੋ। ਬਿਲਕੁਲ
ਬਾਹਰ ਵੀ ਸਾਡੇ ਸਿਰ ਤੇ ਬੈਠੇ ਆ ਲੋਕ।
ਬਿਲਕੁਲ ਬਿਲਕੁਲ ਬਿਲਕੁਲ
ਇਹ ਪੰਜਾਬ ਦਾਨੀ ਬਹੁਤ ਨੇ।
ਬਾਬੂ ਜੀ। ਮੈਂ
ਇਹ ਜੇ ਸਾਰੇ ਕਹੇ ਪੰਜੇ ਉਂਗਲਾਂ ਇੱਕ ਜਿੱਕੀਆਂ ਨਹੀਂ ਹੈਗੀਆਂ।
ਬਿਲਕੁਲ ਜੀ, ਬਿਲਕੁਲ। ਨਹੀਂ ਜੀ ਨਹੀਂ, ਕਿਲਾ ਆ ਜੀ ਇਹ ਸਾਡਾ, ਇਹੀ ਸਾਡਾ ਘਰ ਆ।
ਹਾਂਜੀ, ਇਹੀ ਘਰ ਆ।
ਜਦੋਂ ਕਿਤੇ ਸਮੱਸਿਆ ਆਈ, ਸੱਚੀ ਗੱਲ ਆ, ਉਦੋਂ
ਪੰਤਾਲੀ ਹਜ਼ਾਰ ਦਾ
ਹਾਂਜੀ,
ਸਾਨੂੰ ਇੱਥੇ ਹੀ ਆਉਣਾ ਪਿਆ। ਬਾਪੂ ਦੀ ਗੱਲ ਸੁਣ ਕੇ ਰੌਂਗਟੇ ਖੜੇ ਹੋ ਗਏ ਮੇਰੇ।
ਪੰਤਾਲੀ ਹਜ਼ਾਰ ਪੰਤਾਲੀ ਹਜ਼ਾਰ ਦਾ ਛੇਲਾ ਮੈਂ ਵੇਚਿਆ ਜੀ ਪਰੋਂ,
ਹਾਂਜੀ,
ਪੰਤਾਲੀ ਪੰਤਾਲੀ ਹਜ਼ਾਰ ਦਾ ਛੇਲਾ,
ਪੰਤਾਲੀ ਹਜ਼ਾਰ ਦਾ ਛੇਲਾ ਮੈਂ ਵੇਚਿਆ ਪਰੋਂ, ਤੀਹ ਹਜ਼ਾਰ ਦਾ ਐਤਕੀ ਵੇਚਿਆ
ਐਡੇ ਐਡੇ ਛੇਲੇ ਸੀ।
ਲੇਲਾ।
ਛੇਲਾ।
ਹਾਂਜੀ, ਛੇਲਾ ਐਡੇ ਐਡੇ ਸੀ।
ਹਾਂਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਗੱਲਾਂ ਕੀਤੀਆਂ, ਤੁਹਾਡੀਆਂ ਗੱਲਾਂ ਨਾਲ ਕਿਸੇ ਵੀਰ ਨੂੰ ਉਤਸ਼ਾਹ ਮਿਲ ਸਕਦਾ।
ਕੋਈ ਨੀ।
P R Panjab ਤੇ ਤੁਹਾਨੂੰ ਸਟੋਰੀ ਚੰਗੀ ਲੱਗੀ ਹੋਊਗੀ, ਪਿਆਰੇ ਪਿਆਰੇ ਜਾਨਵਰ ਘੁੰਮ ਰਹੇ ਨੇ, ਠੀਕ ਆ ਬਾਈ, ਚੰਗੀਆਂ ਲੱਗੀਆਂ ਹੋਣਗੀਆਂ ਗੱਲਾਂ। ਲਾਈਕ ਵਾਲਾ ਬਟਨ ਦੱਬ ਕੇ ਨਾ ਥੱਲੇ ਗੱਲ ਚੱਲਦੀ ਤੇ ਅੱਗੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡਾ ਸ਼ੇਅਰ ਸਾਡੇ ਲਈ ਬਹੁਤ ਜ਼ਰੂਰੀ ਆ, ਕੀਮਤੀ ਆ ਸਾਡੇ ਲਈ। ਸੋ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਹੋਣ ਤੇ ਬਾਕੀ P R Panjab ਨੂੰ ਥੱਲੇ ਸਬਸਕ੍ਰਾਈਬ ਕਰ ਲਈਓ। ਸੋ ਨਵੀਂ ਵੀਡੀਓ ਦੇ ਨਾਲ ਜਲਦੀ ਫਿਰ ਮਿਲਦੇ ਹਾਂ। ਬਾਪੂ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।